ਸਾਥਿਓ ਮੈਂ ਜਗENDER ਸਿੰਘ ਉਹ ਰਹਾ ਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਜਨਕਤਾ ਉਹ ਰਹਾ ਹਾਂ ਅੱਜ ਇੱਕ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਚਰਚਾ ਕਰ ਰਿਹਾ ਹਾਂ ਜਿਹੜੀ ਕਿ ਬਹੁਤ ਮੀਡੀਆ ਦੇ ਵਿੱਚ ਗੱਲ ਉੱਭਰੀ ਵੀ ਹੈ ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਰਟਾ ਅਸਲ ਵਿੱਚ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਮਸਲਾ ਇਹ ਕੋਈ ਦਰਿਆਈ ਪਾਣੀਆਂ ਦੇ ਵੰਡ ਦਾ ਮਸਲਾ ਨਹੀਂ ਹੈ। ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਪਲੀਤ ਹੋਣ ਤੇ ਦਾ ਮਸਲਾ ਹੈ। ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਖਤਮ ਹੋਣ ਦਾ ਕੋਈ ਮਸਲਾ ਹੈ। ਇਹ ਸਿਰਫ ਭਾਗੜਾ ਡੈਮ ਤੋਂ ਨਿਸ਼ਚਿਤ ਅਰਸੇ ਲਈ ਨਾਟ ਹੋਏ ਨਿਸ਼ਚਿਤ ਮਾਤਰਾ ਪਾਣੀ ਦੀ ਵੰਡ ਦਾ ਮਸਲਾ ਹੀ ਹੈ ਸਿਰਫ ਇੰਨਾ ਹੀ ਮਸਲਾ ਹੈ ਜਿਹੜਾ ਕੇਂਦਰ ਤੇ ਸਰਕਾਰ ਵੱਲੋਂ ਜਾਣ ਬੁੱਝ ਕੇ ਇਹਨਾਂ ਦੋਨੇ ਸਟੇਟਾਂ ਦਾ ਮਸਲਾ ਬਣਾ ਕੇ ਇਹਦਾ 86 ਲਹਾ ਲੈਣ ਦੀ ਕੋਸ਼ਿਸ਼ ਕਰ ਕੀਤੀ ਜਾ ਰਹੀ ਹੈ ਇਹਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ ਹੈ ਸੂਡੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇੱਕ ਸਾਲ ਨੂੰ ਇਹਨਾਂ ਨੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਇੱਕ ਹਿੱਸਾ ਮੌਨਸੂਨੀ ਹਿੱਸਾ ਹੈ ਜਿਹੜਾ 21 ਮਈ ਤੋਂ ਲੈ ਕੇ ਅਕਤੂਬਰ ਦੇ ਲਾਸਟ ਤੱਕ ਇਹ ਹਿੱਸਾ ਜਿਹੜਾ ਸਾਲ ਦਾ ਇਹ ਬਰਸਾਤੀ ਹਿੱਸਾ ਹੁੰਦਾ ਬਰਸਾਤਾ ਹੁੰਦੀਆਂ ਨੇ ਇਹਦੇ ਚ ਪਾਣੀ ਤਕਰੀਬਨ ਵੱਧ ਹੁੰਦਾ ਹੈ ਤੇ ਇੱਕ 파ਟ ਹੈ 1 ਨਵੰਬਰ ਤੋਂ ਲੈ ਕੇ 20 ਮਈ 21 ਮਈ ਤੱਕ ਦਾ ਉਦੋਂ ਪਾਣੀ ਦੀ ਬਹੁਤ ਘਾਟ ਹੁੰਦੀ ਹੈ ਉਹਦੇ ਚ ਜਿਹੜਾ ਪਾਣੀ ਹਰਿਆਣੇ ਦੇ ਹਿੱਸੇ ਦਾ ਹੈ ਕੀਤਾ ਬਣਦਾ ਹਰਿਆਣੇ ਨੂੰ ਨਿਸ਼ਚਿਤ ਅਸੇਚ ਲਾਟ ਹੋਏ ਮਾਤਰਾ ਦੇ ਵੰਡ ਤੇ ਨੁਕਤੇ ਤੇ ਪਹਿਲਾਂ ਤੈ ਹੋਈ ਤੁਰੀ ਆ ਰਹੀ ਬੰਡ ਨੂੰ ਇਸ ਵਿਵਾਦ ਰੱਬ ਤੇ ਚੁਣੌਤੀ ਦੇਣ ਦਾ ਕੋਈ ਪਸੰਗੀ ਨਹੀਂ ਬਣਦਾ ਤਾਂ ਇਹ ਹੋਈ ਬੰਡ ਅਨਸਾਰ ਪਾਣੀ ਭਾਗੜਾ ਡੈਮ ਤੋਂ ਹਰਿਆਣੇ ਨੂੰ ਪਾਣੀ ਪਹਿਲਾਂ ਹੀ ਦੇ ਦਿੱਤਾ ਜਾ ਚੁੱਕਿਆ ਹੈ ਜਨ ਇਹ ਹਰਿਆਣੇ ਦਾ ਜਿਹੜਾ ਪਾਣੀ ਬਣਦਾ ਸੀਗਾ ਇੱਕ ਸਾਲ ਦੇ ਕੋਟੇ ਦਾ 1700 ਕਿਊਸਕ ਪਾਣੀ ਉਹਨਾਂ ਦਾ ਬਣਦਾ ਸੀ ਇਹ 4000 ਕਿਊਸਕ ਪਾਣੀ ਉਧਰ ਹੋਰ ਚਲਾਗੇ ਤੇ 4500 ਕਿਊਸਕ ਪਾਣੀ ਦੀ ਹੋਰ ਮੰਗ ਹਰਿਆਣੇ ਵਾਲੇ ਸਾਥੀ ਸਰਕਾਰ ਕਰ ਰਹੀ ਹੈ ਇਹ ਪਾਣੀ ਕੋਈ ਅਧਾਰਾ ਨਹੀਂ ਮੰਗਿਆ ਜਾ ਰਿਹਾ ਇਹ ਪਾਣੀ ਕੋਈ ਤਰਸ ਦੇ ਆਧਾਰ ਤੇ ਨਹੀਂ ਮੰਗਿਆ ਜਾ ਰਿਹਾ ਇਹ ਨਹੀਂ ਤੇ ਉਧਰ ਲਿਆ ਗੋ ਬੋਲ ਰਹੇ ਨੇ ਕਿ ਤੇ ਸਾਡਾ ਹੱਕ ਆ ਤੇ ਸਾਨੂੰ ਦੇਣਾ ਲੈ ਕੇ ਰ੍ਹਾਂਗੇ ਤੇ ਇਧਰੋਂ ਮੁੱਖ ਮੰਤਰੀ ਭਗਮੰਤਮਾਨ ਜੀ ਕਹਿ ਰਹੇ ਨੇ ਇੱਕ ਤੁਸ ਨੂੰ ਪਾਣੀ ਦੀ ਬੂੰਦ ਨਹੀਂ ਨਿਮਕੇ ਤੇ ਇਹ ਗੱਲ ਤਾਂ ਕੇਂਦਰ ਸਰਕਾਰ ਨੇ ਜਾਣਬੁੱਝ ਕੇ ਅਜਾਇਆ ਹੋਇਆ ਤੇ ਇਹ ਪੰਜਾਬ ਦੇ ਤੇ ਹਰਿਆਣੇ ਦੇ ਕਿਰਤੀ ਲੋਕਾਂ ਦਾ ਰੋਲਾ ਨਹੀਂ ਹੈ ਇਹ ਅਸਲ ਸਿਆਸਤ ਹੈ ਨਾ ਦੋਨਾਂ ਦੀ ਸਿਆਸਤ ਹੈ ਇਸ ਮਸਲੇ ਨੂੰ ਕਿਉਂਕਿ ਸਖਤ ਤਕਰੀਬਨ ਸਾਲ ਦੇ ਕੋਟੇ ਦੇ ਵਿੱਚੋਂ ਸਿਰਫ 20 ਦਿਨਾਂ ਦੀ ਖਾਤਰ ਕਿੰਨੇ ਪਾਣੀ ਹੋਰ ਦੀ ਲੋੜ ਹੈ ਉਹ ਪਾਣੀ ਦਿੱਤਾ দেয়া ਜਾ ਸਕਦਾ ਹੈ ਸਬੰਧਤ ਰਾਜਾਂ ਨੂੰ ਬੁਟਾ ਕੇ ਉਹਨਾਂ ਨਾਲ ਬੈਠ ਕੇ ਇਹ ਸਮਝੌਤਾ ਕਰਕੇ ਇਹ ਪਾਣੀ ਦਿੱਤਾ দেয়া ਜਾ ਸਕਦਾ ਹੈ ਇਹ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਪਰ ਇਹ بجائے ਇਸ ਦਾ ਹੱਲ ਕੱਢਣ ਦੇ ਤਰੀਕਾ ਇਹ ਅਪਣਾਇਆ ਜਾ ਰਿਹਾ ਹੈ ਕਿ ਅਸੀਂ ਪਾਣੀ ਲੈ ਕੇ ਰਹਾਂਗੇ ਤੇ ਦੂਜੇ ਪਾਸਿਓ ਇਹ ਤਰੀਕਾ ਅਪਣਾਇਆ ਜਾ ਰਿਹਾ ਵੀ ਅਸੀਂ ਪਾਣੀ ਦੀ ਬੂੰਦ ਨਹੀਂ ਦੇਵਾਂਗੇ। ਜਿਵੇਂ ਇੱਕ ਬਾਬੇਲਾ ਖੜਾ ਕੀਤਾ ਹੋਇਆ ਪੰਜਾਬ ਤੇ ਹਰਿਆਣੇ ਦੇ ਵਿੱਚ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਆਪਨੇ ਸਾਹਮਣੇ ਕਰਨ ਦਾ ਇਹ ਸਿਆਸੀ ਲੋਕ ਕੋਈ ਵੀ ਇਹੋ ਜਿਹਾ ਮੌਕਾ ਹੱਥੋਂ ਨਹੀਂ ਜਾਣ ਦਿੰਦੇ ਕਿ ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਜਦੋਂ ਏਕਤਾ ਹੁੰਦੀ ਹੈ ਉਹ ਉਹਨਾਂ ਨੂੰ ਰੜਕਦੀ ਹੈ ਤੇ ਇਹਨਾਂ ਨੂੰ ਕਦੋਂ ਭੇਡ ਚ ਪਾ ਦਣ। ਇਹ ਹੈ ਜੇ ਮੌਕਾ ਕਦੇ ਹੱਥੋਂ ਨਹੀਂ ਜਾਣ ਦਿੰਦੇ ਕਦੇ ਚੰਡੀਗੜ੍ਹ ਦਾ ਮਸਲਾ ਕਦੇ ਐਸਵਾਈਐਲ ਦਾ ਮਸਲਾ ਕਦੇ ਪੰਜਾਬੀ ਬੋਲਦੇ ਲੋਕਾਂ ਪਿੰਡਾਂ ਖੇਤਿਆਂ ਦਾ ਮਸਲਾ ਤੇ ਕਦੇ ਆਹ ਪਾਣੀਆਂ ਦਾ ਮਸਲੇ ਨੂੰ ਇਹ ਹਮੇਸ਼ਾ ਲਿਆ ਕੇ ਉਹਤੇ ਆਪਣੀ ਸਿਆਸਤ ਖੇਡਦੇ ਆ ਇਹ ਤੋਂ ਸਾਨੂੰ ਖਬਰਦਾਰ ਰਹਿਣਾ ਚਾਹੀਦਾ ਅਸਲ ਵਿੱਚ ਪਾਣੀਆਂ ਦਾ ਮੁੱਦਾ ਜਿਹੜਾ ਹੈ ਉਹ ਇੱਕ ਗੰਭੀਰ ਇਸ਼ੂ ਹੈ ਉਹਦੇ ਤੇ ਅਸਲ ਚ ਪਾਣੀ ਭਾਰਤ ਦੀ ਖੇਤ ਜਲ ਨੀਤੀ ਦੇ ਹਿਸਾਬ ਨਾਲ ਪਾਣੀ ਸੰਸਾਰ ਵਿੱਚ ਨੂੰ ਇਹ ਲਾਲਸਾ ਹੋਈ ਹੈ ਉਹਦੀਆਂ ਨਜ਼ਰਾਂ ਨੇ ਸੰਸਾਰ ਵਿੱਚ ਲੀਆਂ ਉਹ ਇਹ ਪਾਣੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਦੂਜਾ ਹਰੇ ਇਨਕਲਾਬ ਦਾ ਜਿਹੜਾ ਮਾਡਲ ਹੈ ਇਹਨੇ ਪਾਣੀ ਦੀ ਸਮੱਸਿਆ ਖੜੀ ਕੀਤੀ ਹੈ ਉਹ ਫਸਲਾਂ ਜਿਹੜੀਆਂ ਵੱਧ ਪਾਣੀ ਲੈਂਦੀਆਂ ਨੇ ਉਹ ਖੇਤੀ ਦਾ ਮਾਡਲ ਇੱਥੇ ਧਿਆਨਦਾ ਦੂਜਾ ਮੁਕਤ ਦਾ ਇਹ ਹੈ ਤੀਜਾ ਸਚਾਈ ਪ੍ਰਬੰਧਾਂ ਵਾਸਤੇ ਕੋਈ ਬਜਟ ਕਿਸੇ ਸਰਕਾਰ ਨੇ ਕਦੇ ਨਹੀਂ ਰੱਖਿਆ ਕਿ ਪਾਣੀ ਦੀ ਸੰਭਾਲ ਕਿਸ ਤਰ੍ਹਾਂ ਹੋਵੇ ਪਾਣੀ ਕਿਵੇਂ ਸੰਭਾਲਿਆ ਜਾਵੇ ਸਚਾਈ ਦੇ ਪ੍ਰਬੰਧਾਂ ਦਾ ਨੂੰ ਕਿਵੇਂ کارਗਰ ਕੀਤਾ ਜਾਵੇ ਜਲ ਫਸਲਾਂ ਦੀ ਮੰਡੀਆਂ ਦੇ ਵਿੱਚ ਦੁਰਗਤ ਹੁੰਦੀ ਹੈ ਜਿਹੜੀਆਂ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਨੇ ਥੋੜੀਆਂ ਪਾਣੀ ਨਾਲ ਪਗਾਈਆਂ ਜਾਂਦੀਆਂ ਫਸਲਾਂ ਨੇ ਉਹਨਾਂ ਦੀ ਮੰਡੀਆਂ ਦੀ ਮੰਡੀਆਂ ਦੇ ਵਿੱਚ ਐਮਐਸਪੀ ਹੈ ਨਹੀਂ ਉਹਨਾਂ ਦੀ ਬੇਕਦਰਹੀ ਹੁੰਦੀ ਹੈ ਇਸ ਵੱਲ ਕੋਈ ਧਿਆਨ ਨਹੀਂ ਅਨੇ ਵਾ ਵਰਤ ਰਹੀਆਂ ਇੰਡਸਟਰੀਆਂ ਤੇ ਪਲ ਪਾਣੀ ਪਲੀਤ ਕਰ ਰਹੀਆਂ ਨਸਟੀਆਂ ਨੂੰ ਤੇ ਕੋਈ ਕੰਟਰੋਲ ਨਹੀਂ ਹੈ ਅਸਲ ਮੋਟੇ ਈਸ਼ੂ ਨੇ ਜਿਹੜੇ ਪਾਣੀ ਦੇ ਇਹ 4-5 ਇਹ ਮੁੱਦੇ ਨੇ ਇਸ ਕਰਕੇ ਮੇਰੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੀਆਂ ਚਾਲਾਂ ਨੂੰ ਸਮਝੋ ਸਰਕਾਰ ਦੀਆਂ ਨੀਤੀਆਂ ਨੂੰ ਸਮਝੋ ਉਹਨਾਂ ਨੂੰ ਤੁਹਾਡੀ ਏਕਤਾ ਰੜਕ ਰਹੀ ਹੈ ਕਿਉਂਕਿ ਤੁਹਾਡੀ ਕਿਸਾਨਾਂ ਤੇ ਮਜ਼ਦੂਰਾਂ ਦੇ ਸਾਰੇ ਹਿੰਦੁਸਤਾਨ ਦੇ ਇਕਤੀ ਲੋਕਾਂ ਦੀ ਏਕਤਾ ਨਾਲ ਸਰਕਾਰ ਜਿਹੜੀਆਂ ਨੀਤੀਆਂ ਲੈ ਕੇ ਆਉਣਾ ਚਾਹੁੰਦੀ ਹੈ ਪ੍ਰਿਟੇਡ ਐਗਰੀਮੈਂਟ ਵਾਲੀ ਨੀਤੀ ਹੈ ਮੰਡੀ ਚੌਕਟਾਂ ਜਿਹੜਾ ਕੇਂਦਰ ਨੇ ਕਿੰਪੰਜਾਬ ਸਰਕਾਰਾਂ ਨੂੰ ਸਟੇਟ ਸਰਕਾਰਾਂ ਨੂੰ ਭੇਜਿਆ ਉਹਨੂੰ ਲਾਗੂ ਕਰਨ ਵਾਲੀ ਨੀਤੀ ਹੈ ਮੰਡੀਆਂ ਤੇ ਕਬਜ਼ਾ ਕਾਰਪੋਰੇਟ ਦਾ ਕਰਾਉਣ ਦਾ ਖੇਤੀ ਸੈਕਟਰ ਤੇ ਕਬਜ਼ਾ ਕਾਰਪੋਰੇਟ ਦਾ ਕਰਾਉਣ ਦਾ ਭਾਰਤ ਮਾਲਾ ਪ੍ਰੋਜੈਕਟਾਂ ਰਾਹੀਂ ਵਪਾਰ ਕਾਰਪੋਰੇਟ ਦੇ ਹੱਥਾਂ 'ਚ ਦੇਣ ਦਾ Amazon, Walmart, D-Mart, Flipkart ਵਰਗੀਆਂ ਕੰਪਨੀਆਂ ਨੂੰ ਪਰਚੂਨ ਖੇਤਰ ਤੇ ਕਬਜ਼ਾ ਜਮਾਉਣ ਦਾ ਵੱਡੀਆਂ ਸੰਤਾਂ ਨੂੰ ਛੋਟੀਆਂ ਸੰਤਾਂ ਤੇ ਕਬਜ਼ਾ ਕਰਨ ਦਾ ਜਿਹੜਾ ਰਾਹ ਖੋਲਣਾ ਚਾਹੁੰਦੀ ਹੈ ਉਹ ਤੁਹਾਡੇ ਪਾਟਕ ਨਾਲ ਹੀ ਖੋਲਿਆ ਜਾ ਸਕਦਾ ਹੈ ਤੁਹਾਡੀ ਏਕਤਾ ਨੂੰ ਤੋੜ ਨਾਲ ਹੀ ਖੋਲਿਆ ਜਾ ਸਕਦਾ ਹੈ ਸੋ ਮੇਰੀ ਬੇਨਤੀ ਹੈ ਦੋਨੇ ਸੂਬਿਆਂ ਸਟੇਟਾਂ ਦੇ ਕਿਸਾਨਾਂ ਨੂੰ ਭਾਰਤ ਦੇ ਸਾਰੇ ਕਿਸਾਨਾਂ ਨੂੰ ਕਿ ਇਸ ਮੁੱਦੇ ਨੂੰ ਗੰਭੀਰਤਾ ਨਾਲ ਵਿਚਾਰ ਕੇ ਭਾਈ ਚਰਕ ਤੌਰ ਤੇ ਇਸ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਹੈ ਇਹਦਾ ਦਵਾ ਸਾਨੂੰ ਦੋਨੇ ਸਰਕਾਰਾਂ ਤੇ ਬਣਾਉਣਾ ਚਾਹੀਦਾ ਹੈ ਇਸ ਮਸਲੇ ਦਾ ਹੱਲ ਇਸੇ ਗੱਲ ਦੇ ਵਿੱਚ ਹੀ ਆ ਤੁਹਾਡਾ ਬਹੁਤ ਬਹੁਤ ਧੰਨਵਾਦ